Bus stand hospital road Samana, ਦੇਖ ਸਕਦੇ ਹੋ ਕਿਵੇਂ ਜਾਮ ਲੱਗਿਆ ਹੈ ਹਸਪੀਟਲ ਦੇ ਬਾਹਰ। ਐਂਬੂਲੈਂਸ ਹੈ ਜੋ ਉਹ ਹਸਪੀਟਲ ਦੇ ਅੰਦਰ ਜਾਣ ਲਈ ਬਾਹਰ ਖੜੀ ਹੈ, ਜਦ ਕਿ ਹਸਪੀਟਲ ਦੇ ਬਾਹਰ ਜੋ ਗੱਡੀਆਂ ਨੇ ਉਹ ਖੜੀਆਂ ਨੇ। ਆ ਕੋਈ ਗੱਡੀ ਖੜਾ ਕੇ ਚਲਾ ਗਿਆ ਤੇ ਸਾਰਾ ਜਾਮ ਹੈ ਜਿਹੜਾ ਕਾਫੀ ਦੇਰ ਤੋਂ ਲੱਗਿਆ ਹੋਇਆ ਹੈ। ਐਂਬੂਲੈਂਸ ਨੂੰ ਵੀ ਦਿੱਕਤ ਹੋ ਰਹੀ ਹੈ। ਸਮਾਣਾ ਦਾ ਸਿਵਲ ਹਸਪਤਾਲ। ਆਹ ਦੇਖੋ, ਗੱਡੀ ਸੜਕ ਦੇ ਉੱਤੇ ਹੀ ਖੜਾ ਕੇ ਚਲਾ ਗਿਆ, ਜਿਹਦੇ ਕਰਕੇ ਸਾਰੀ ਟ੍ਰੈਫਿਕ ਹੈ ਜਿਹੜੀ ਉਹ ਵਿਵਸਥਾ ਖਰਾਬ ਹੋਈ ਪਈ ਹੈ। ਸੁਨੈਣਾ ਮਿੱਤਲ ਜੀ ਹੁਣ ਆਏ ਨੇ, ਇਹਨਾਂ ਨੇ ਟ੍ਰੈਫਿਕ ਵਾਲਿਆਂ ਨੂੰ ਫੋਨ ਕੀਤਾ ਹੈ ਤਾਂ ਕਿ ਆ ਜੋ ਗੱਡੀ ਹੈ, ਜੋ ਜਿਸ ਨੇ ਸਾਰੀ ਵਿਵਸਥਾ ਖਰਾਬ ਕੀਤੀ ਹੋਈ ਹੈ, ਉਸ ਨੂੰ ਉਰੇ ਤੋਂ ਚੁਕਾਇਆ ਜਾਵੇ। ਐਂਬੂਲੈਂਸ ਨੂੰ ਕਢਾਉਣ ਵਾਸਤੇ ਦੇਖ ਲਓ ਕਿਵੇਂ ਸੁਨੈਣਾ ਮਿੱਤਲ ਜੀ ਪੂਰੀ ਮਿਹਨਤ ਕਰ ਰਹੇ ਨੇ।
ਅੰਦਰ ਤਾਂ ਨਹੀਂ ਗਿਆ?
ਥੋੜੀ ਪਿੱਛੇ ਕਰ ਲਓ ਗੱਡੀ ਨੂੰ। ਵੀਰ ਜੀ, ਸਾਨੂੰ ਦਾ ਕਮਾਲ ਹੈ, ਦੱਸ ਦੋ ਮਿੰਟ ਤਾਂ ਖੜ ਜਾਓ।
ਉਹਦੀ ਗੱਡੀ ਕਿੱਥੇ ਫਸੀ ਆ? ਉਹ ਤੂੰ ਜਾਣਦੇ ਯਾਰ, ਉਹਨੇ ਫੇਰ ਜਾਣ ਲੱਗ। ਪੂਰੇ ਦੋ ਘੰਟੇ ਹੋ ਗਏ, ਪੂਰੇ ਦੋ।
ਟ੍ਰੈਫਿਕ ਵਾਲਾ ਨੂੰ ਫੋਨ ਕਰੋ।
ਹਾਂ, ਉਹਨਾਂ ਦਾ ਉੱਥੇ ਫੋਨ ਕਰੋ।
ਇਹਦੀ ਗੱਡੀ ਫੋਨ ਕਰਾਉਣੀ ਹੈ ਇਹਦੀ।
ਹਾਂ, ਤੁਸੀਂ ਕਹਿਣਾ ਵੀ ਜਾਣ ਦੇਣੀ ਗੱਡੀ, ਇਹਨੂੰ ਪਹਿਲੇ ਫੋਨ ਕਰੋ।
ਸੁਨੈਣਾ ਜੀ, ਕੀ ਗੱਲ ਹੋ ਗਈ ਇੱਥੇ ਟ੍ਰੈਫਿਕ ਐਡੀ ਉਹ ਹੋ ਰਹੀ ਹੈ?
ਹਾਂਜੀ।
ਛੱਡਣੀ ਨਹੀਂ।
ਹਾਂਜੀ।
ਆਕਾ ਬੋਲੋ ਇੱਧਰ ਮੜ।
ਗੱਡੀ ਛੱਡਣੀ ਨਹੀਂ ਹੈਗੀ, ਇਹ ਸਵੇਰ ਦੀ ਖੜੀ ਹੈ ਜੀ। ਇਹਨੇ ਸਾਰਾ ਕਿਸੇ ਵਕੀਲ ਦੀ ਗੱਡੀ
ਦੋ ਘੰਟੇ ਹੋ ਗਏ, ਦੋ ਘੰਟੇ। ਤੁਸੀਂ ਹੁਣ ਖਲਾ ਦੇ ਪਤਾ ਕਿੰਨਾ ਰਾਣਾ ਇਹਦੀ ਗੱਡੀ।
ਇਹਨੂੰ ਛੱਡਣਾ ਨਹੀਂ ਗੱਡੀ ਨੂੰ।
ਹਾਂ।
ਇਹ ਸਵੇਰ ਦਾ ਖੜਾ।
ਪੂਰੇ ਦੋ ਘੰਟੇ ਹੋ ਗਏ ਇਹਨਾਂ ਭੈਣ
ਆ ਹੁਣ ਟ੍ਰੈਫਿਕ ਪੁਲਿਸ ਨੂੰ ਫੋਨ ਕੀਤਾ ਗਿਆ ਹੈ ਸੁਨੈਣਾ ਮਿੱਤਲ ਵੱਲੋਂ ਤੇ ਬੁਲਾ ਕੇ ਜੋ ਇਹ ਟ੍ਰੈਫਿਕ ਵਿਵਸਥਾ ਨੂੰ ਸੈੱਟ ਕੀਤਾ ਜਾ ਰਿਹਾ ਹੈ। ਪਰ ਗਲਤੀ ਤਾਂ ਦੇਖੋ, ਇਹ ਜਿਹੜੀ ਗੱਡੀ ਹੈ, ਜਿਹੜੀ ਇੱਕ ਗੱਡੀ ਕਰਕੇ ਸਾਰਾ ਟ੍ਰੈਫਿਕ ਜਾਮ ਹੋ ਰਿਹਾ ਹੈ ਹਸਪੀਟਲ ਦੇ ਬਾਹਰ, ਉਹ ਵੀ ਹਸਪੀਟਲ ਦੇ ਬਾਹਰ ਕੋਈ ਐਮਰਜੈਂਸੀ ਹੈ। ਜਿਹੜੇ ਆ ਦੁਕਾਨਦਾਰ ਨੇ ਦੱਸ ਰਹੇ ਨੇ ਕਿ ਇਹ ਦੋ ਤਿੰਨ ਘੰਟੇ ਦੀ ਗੱਡੀ ਇੱਥੇ ਹੀ ਖੜੀ ਹੈ।
ਉਹਦੇ ਪਤਾ ਕੀ ਉਹ।